ਦਾ ਪਰਿਵਾਰਿਕ ਪਿਛੋਕੜ, ਗੁਰਤਾ ਗੱਦੀ ਨਾਲ ਸੰਬੰਧਿਤ ਗੱਲਬਾਤ ਕਰ ਰਹੇ। ਗੁਰੂ ਲਾਧੂਰੇ ਵਾਲਾ ਜਿਹੜਾ ਕੰਸੈਪਟ ਹੈ, ਉਹ ਵੀ ਆਪਾਂ ਅ, ਕਰ ਲਿਆ। ਤੇ ਅੱਜ ਜਿਹੜਾ ਹੈਗਾ ਆ ਅਗਲਾ ਟੌਪਿਕ ਅਗਲੀ ਲੜੀ ਦੇ ਵਿੱਚ, ਕਿਉਂਕਿ ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਨਾਲ ਸੰਬੰਧਿਤ ਜਿਹੜੀਆਂ ਘਟਨਾਵਾਂ ਆ, ਉਹ ਉਹਨਾਂ ਨੂੰ ਦਸ ਬਾਰਾਂ ਹਿੱਸਿਆਂ ਦੇ ਵਿੱਚ ਜਾਂ ਪੰਦਰਾਂ ਹਿੱਸਿਆਂ ਦੇ ਵਿੱਚ ਡਿਵਾਈਡ ਕੀਤਾ ਤਾਂ ਕਿ ਹਰੇਕ ਪੱਖ ਉਹਨਾਂ ਦਾ ਬੱਚਿਆਂ ਨੂੰ ਕਲੀਅਰ ਹੋ ਜਾਏ। ਸੋ ਦੋ ਹੋ ਗਏ ਆ, ਤੁਸੀਂ ਧਿਆਨ ਨਾਲ ਸੁਣਨਾ। ਕਿਸੇ ਵੀ ਦਿਨ ਕਦੋਂ ਵੀ ਤੁਹਾਨੂੰ ਪੁੱਛਾਂਗੇ, ਤੁਰਿਆ ਜਾਂਦੇ ਨੇ ਪੁੱਛ ਸਕਦੇ, ਹਾਂ ਬਈ ਆ ਵਧੀਆ ਚ ਦੱਸਿਆ ਸੀਗਾ, ਤਾਂ ਤੁਸੀਂ ਧਿਆਨ ਨਾਲ ਇਹ ਗੱਲਾਂ ਸੁਣਨੀਆਂ ਸਾਰੀਆਂ, ਹੁਣ ਵੀ ਪੁੱਛੀਆਂ ਜਾ ਸਕਦੀਆਂ। ਤੇ ਜਿਹੜਾ ਅਗਲਾ ਹੈਗਾ ਆ ਅੱਜ ਜਿਹੜਾ ਆਪਾਂ ਉਹਨਾਂ ਦੇ ਅ, ਜੀਵਨ ਦੇ ਚਾਨਣਾ ਪਾਉਣਾ ਆ, ਉਹ ਹੈਗਾ ਆ ਕਿ ਅਨੰਦਪੁਰ ਸਾਹਿਬ ਦਾ ਇਤਿਹਾਸ ਦੇ ਨਾਲ ਗੁਰੂ ਸਾਹਿਬ ਦਾ ਕੀ ਸੰਬੰਧ ਹੈ। ਪਿਆਰੇ ਬੱਚਿਓ, ਮੈਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਗੁਰੂ ਸਾਹਿਬਾਨ ਨੇ ਵੱਡੇ ਵੱਡੇ ਸ਼ਹਿਰ ਵਸਾਏ। ਉਸ ਟਾਈਮ ਉਹ ਛੋਟੇ ਨਗਰ ਸੀ। ਜਦੋਂ ਸ਼ੁਰੂਆਤ ਕੀਤੀ, ਜਿੱਦਾਂ ਜਿੱਦਾਂ ਆਬਾਦੀ ਵਧੀ, ਉਹ ਵੱਡੇ ਸ਼ਹਿਰਾਂ ਦਾ, ਜਿੱਦਾਂ ਹੁਣ ਅੰਮ੍ਰਿਤਸਰ ਹੈ, ਉੱਥੇ ਬਿਲਕੁਲ ਬੇਆਬਾਦ ਸੀ, ਜੰਗਲ ਸੀ, ਤੇ ਉਹ ਨਗਰ ਗੁਰੂ ਰਾਮਦਾਸ ਜੀ ਨੇ ਵਸਾਇਆ। ਐਦਾਂ ਹੀ ਗੁਰੂ ਤੇਗ ਬਹਾਦਰ ਜੀ ਨੇ ਜਿਹੜਾ ਆ ਅਨੰਦਪੁਰ ਸਾਹਿਬ ਉਹ ਗਏ ਸੀ। ਬਿਲਾ।